ਆਪਣੇ ਕਿਸਾਨ ਭਰਾ ਮੱਕੀ ਦੀ ਫਸਲ ਕਰਦੇ ਹੈਗੇ ਆ, ਭਾਵੇਂ ਆਲੂ ਵਾਲੇ ਏਰੀਏ ਦੇ ਵਿੱਚ ਹੋਵੇ, ਭਾਵੇਂ ਕਣਕ ਵਾਲੇ ਵੱਢ ਦੇ ਵਿੱਚ ਹੋਵੇ, ਅਤੇ ਇਹਦੇ ਵਿੱਚ ਸੁੰਡੀ ਦੀ ਸਭ ਤੋਂ ਜ਼ਿਆਦਾ ਪ੍ਰੋਬਲਮ ਆਉਂਦੀ ਹੈਗੀ ਆ, ਗਰੋਥ ਦੀ ਪ੍ਰੋਬਲਮ ਆਉਂਦੀ ਹੈਗੀ ਆ, ਅਤੇ ਤੀਸਰੇ ਨੰਬਰ 'ਤੇ ਆਉਂਦੇ ਆ ਨਦੀਨ ਨਾਸਕ, ਜਿਹਨੂੰ ਆਪਾਂ ਹਰਬੀਸਾਈਡ ਕਹਿੰਦੇ ਹੈਗੇ ਆ। ਅਤੇ ਇਹਨਾਂ ਤਿੰਨਾਂ ਦੇ ਬਾਰੇ ਗੱਲਬਾਤ ਕਰਾਂਗੇ, ਵੀਡੀਓ ਨੂੰ ਪੂਰਾ ਦੇਖ ਲਿਓ। ਕਾਰਨ ਪਹਿਲੀ ਗੱਲ ਕਰਦੇ ਆਪਾਂ ਸੁੰਡੀ ਬਾਰੇ। ਇਹਦੇ ਵਿੱਚ ਫੋਲ ਆਰਮੀ ਵਰਮ ਨਾਂ ਦੀ ਸੁੰਡੀ ਆਉਂਦੀ ਹੈ। ਉਹ ਸੁੰਡੀ ਕਾਫੀ ਮੋਟੀ ਸੁੰਡੀ ਹੁੰਦੀ ਹੈਗੀ ਆ, ਕਿਉਂਕਿ ਜਦੋਂ ਹਫ਼ਤੇ ਦਸ ਦਿਨ ਦੀ ਮੱਕੀ ਹੁੰਦੀ ਹੈਗੀ ਆ, ਉਹ ਉਦੋਂ ਤੋਂ ਹੀ ਜਿਹੜੀ ਉਹ ਸੁੰਡੀ ਨੁਕਸਾਨ ਕਰਨਾ ਸਟਾਰਟ ਕਰ ਦਿੰਦੀ ਹੈ, ਕਿਉਂਕਿ ਮੱਕੀ ਨੂੰ ਉਹ ਖਾਂਦੀ ਵੀ ਬਹੁਤ ਹੈ, ਕਿਉਂਕਿ ਪੂਰਾ ਐਨ ਆਪਦਾ ਹਗਾਰ ਛੱਡ ਕੇ ਜਾਂਦੀ ਹੈ, ਮੱਕੀ ਨੂੰ ਡੈਮੇਜ ਕਰ ਦਿੰਦੀ ਹੈ। ਕਹਿਣ ਦਾ ਮਤਲਬ ਜਿਸ ਟਾਂਡੇ ਦੇ ਵਿੱਚ ਮੱਕੀ ਦੇ ਵਿੱਚ ਇਹ ਸੁੰਡੀ ਹੈ ਜਿਹੜੀ ਸ਼ੁਰੂਆਤੀ ਤੌਰ 'ਤੇ ਆ ਜਾਂਦੀ ਹੈ, ਉਹ ਮੱਕੀ ਦੇ ਟਾਂਡੇ ਨੂੰ ਪੂਰਾ ਐਨ ਚੰਗੀ ਤਰ੍ਹਾਂ ਇਸ ਤਰ੍ਹਾਂ ਪ੍ਰਭਾਵਿਤ ਕਰਦੀ ਹੈਗੀ ਆ, ਪੱਤੇ ਦੇ ਵਿੱਚ ਗਲੀਆਂ ਕਰ ਦਿੰਦੀ ਹੈ, ਕਿਉਂਕਿ ਫੋਲ ਆਰਮੀ ਵਰਮ ਨਾਮ ਦੀ ਸੁੰਡੀ ਕਹਿੰਦੇ ਨੇ, ਇਹ ਬਹੁਤ ਹੀ ਜ਼ਿਆਦਾ ਆਂਡੇ ਦਿੰਦੀ ਹੈਗੀ, ਇਸ ਕਰਕੇ ਹੀ ਸੁੰਡੀ ਜਿਹੜਾ ਨੁਕਸਾਨ ਕਾਫੀ ਹੱਦ ਤੱਕ ਕਰਦੀ ਹੈ। ਕਾਫੀ ਕਿਸਾਨ ਭਰਾ ਨਾ ਸੁੰਡੀ ਵਾਸਤੇ ਦਵਾਈਆਂ ਵਰਤਦੇ ਆ, ਕੋਈ ਕੋਰਾਜਨ ਵਰਤਦਾ, ਕੋਈ ਡੈਲੀਗੇਟ ਵਰਤਦਾ, ਕੋਈ ਇੱਕ ਪੁਆਇੰਟ ਜਿਹੜੀ ਆਪਾਂ ਨੌ ਵਰਤਦੇ ਹਾਂ, ਹੋਰ ਵੀ ਕਾਫੀ ਬ੍ਰਾਂਡ ਹੈਗੇ ਆ ਜਿਹੜੇ ਡਬਲ ਡਬਲ ਟੈਕਨੀਕਲ ਵਾਲੇ ਹੈਗੇ ਆ, ਕਿਸਾਨ ਭਰਾ ਦੇਖੋ ਵਰਤਦੇ ਹੈਗੇ ਆ। ਆਮ ਫਸਲ ਦੇ ਨਾਲੋਂ ਇਹਦੇ ਵਿੱਚ ਕੋਈ ਵੀ ਤੁਸੀਂ ਇਨਸੈਕਟੀਸਾਈਡ ਸੁੰਡੀ ਵਾਸਤੇ ਵਰਤਦੇ ਹੋ, ਆਮ ਫਸਲ ਦੇ ਨਾਲੋਂ ਜ਼ਿਆਦਾ ਪੈਂਦਾ। ਜਿਵੇਂ ਕੋਰਾਜਨ ਪੰਜਾਹ ਸੱਠ ਐਮ ਐਲ ਪਾਉਣ ਨੂੰ, ਇਹਦੇ ਵਿੱਚ ਅੱਸੀ ਐਮ ਐਲ ਪਾਉਣੀ ਪੈਂਦੀ ਹੈ, ਡੈਲੀਗੇਟ ਜ਼ਿਆਦਾ ਪਾਉਣੀ ਪੈਂਦੀ ਹੈ, ਕੋਈ ਤੜਕੇ ਵਾਲੇ ਜਿਹਦੇ ਵਿੱਚ ਇੱਕ ਪੁਆਇੰਟ ਨੌ ਆ ਗਈ, ਜਾਂ ਹੋਰ ਵੀ ਕਾਫੀ ਮਾਰਕੀਟ ਦੇ ਵਿੱਚ ਪ੍ਰੋਡਕਟ ਹੈਗੇ ਆ, ਹਰ ਇੱਕ ਪ੍ਰੋਡਕਟ ਦੀ ਡੋਜ਼ ਜ਼ਿਆਦਾ ਪਾਉਣੀ ਪੈਂਦੀ ਹੈ। ਕਈ ਵਾਰ ਕਿਸਾਨ ਭਰਾ ਕੀ ਕਹਿੰਦੇ, ਜਿਵੇਂ ਹੁਣ ਬਈ ਆਹ ਦੇਖੋ ਮੱਕੀ ਹੈ ਨਾ, ਇੱਕ ਟਾਂਡੇ ਦੇ ਵਿੱਚ ਜ਼ਿਆਦਾ ਆ, ਦੂਸਰੇ ਦੇ ਵਿੱਚ ਘੱਟ ਆ, ਤੀਸਰੇ ਵਿੱਚ ਉਸ ਤੋਂ ਘੱਟ ਆ, ਹੈ ਨਾ। ਇਹ ਜਿੱਥੇ ਜਿਹੜੇ ਟਾਂਡੇ ਦੇ ਵਿੱਚ ਬਹਿੰਦੀ ਹੈਗੀ ਆ, ਸਵੇਰ ਦੇ ਟਾਈਮ ਜਾਂ ਸ਼ਾਮ ਦੇ ਟਾਈਮ ਹੀ ਬਾਹਰੇ ਆਉਂਦੀ ਹੈ, ਉਦੋਂ ਹੀ ਆਪਾਂ ਨੂੰ ਜਿਹੜੀ ਸਪਰੇਅ ਕਰਨੀ ਪੈਂਦੀ, ਕਿਉਂਕਿ ਇਸ ਤਰ੍ਹਾਂ ਇਹ ਪੂਰਾ ਡੈਮੇਜ ਕਰ ਦਿੰਦੀ ਹੈ, ਜਿਵੇਂ ਪਸ਼ੂ ਖਾ ਕੇ ਛੱਡ ਦਿੰਦੇ ਨੇ, ਇਸ ਤਰ੍ਹਾਂ ਇਹ ਮੱਕੀ ਨੂੰ ਪੂਰੀ ਤਰ੍ਹਾਂ ਪ੍ਰਭਾਵਿਤ ਕਰ ਦਿੰਦੀ ਹੈ। ਇਹਦੇ ਵਿੱਚ ਜਦੋਂ ਸਪਰੇਅ ਕਰਨ ਤੋਂ ਬਾਅਦ ਚੌਥੇ ਦਿਨ, ਪੰਜਵੇਂ ਦਿਨ ਜਿਹੜੇ ਤਾਂ ਦੇਖੋ ਬਈ ਟਾਂਡਿਆਂ ਦੇ ਵਿੱਚ ਦੇਖੋ ਪਹਿਲਾਂ ਸੁੰਡੀ ਹੈਗੀ ਆ, ਹਨਾ, ਜੇ ਤਾਂ ਉਹਨਾਂ ਹੀ ਟਾਂਡਿਆਂ ਦੇ ਵਿੱਚ ਸੁੰਡੀ ਹੈਗੀ ਆ, ਕਿਤੇ ਹੌਲੀ ਹੌਲੀ ਨੁਕਸਾਨ ਕਰ ਰਹੀ, ਕਿਉਂਕਿ ਮੈਂ ਤੁਹਾਨੂੰ ਦੱਸਿਆ ਸੁੰਡੀ ਤਾਕਤਵਰ ਹੁੰਦੀ ਹੈ, ਇਹ ਹੌਲੀ ਹੌਲੀ ਕੰਟਰੋਲ ਹੁੰਦੀ ਹੈ।
ਕਈ ਵਾਰ ਕੋਈ ਦਵਾਈ ਕਰਨ ਤੋਂ ਬਾਅਦ ਵੀ ਆਪਾਂ ਨੂੰ ਇਸ ਤਰ੍ਹਾਂ ਲੱਗਦਾ ਹੈਗਾ ਵੀ ਜਿੰਨਾ ਟਾਂਡੇ ਦੇ ਵਿੱਚ ਪਹਿਲਾਂ ਦੇਖੋ ਸੁੰਡੀ ਹੁੰਦੀ ਹੈਗੀ ਆ, ਵੀ ਦਵਾਈ ਨੇ ਨਹੀਂ ਕੰਮ ਕੀਤਾ, ਕਿਉਂਕਿ ਦਵਾਈ ਦੀ ਹਮੇਸ਼ਾ ਇਹਦੇ ਵਿੱਚ ਡੋਜ਼ ਜ਼ਿਆਦਾ ਹੀ ਰਹਿੰਦੀ ਹੈਗੀ।
ਅਤੇ ਸਪਰੇਅ ਕਰਨ ਤੋਂ ਚੌਥੇ ਪੰਜਵੇਂ ਦਿਨ ਜੇ ਤਾਂ ਉਹਨਾਂ ਟਾਂਡਿਆਂ ਦੇ ਵਿੱਚ ਸੁੰਡੀ ਬੈਠੀ ਆ, ਹੈ ਨਾ, ਕੋਈ ਜਿਹੜਾ ਪੱਤਾ ਸੱਤਾ ਜਿੰਨਾ ਕੁ ਖਾਣਾ ਉਹ ਉੱਥੇ ਖਾ ਰਹੀ ਹੈ, ਜੇ ਉਸ ਤੋਂ ਬਾਅਦ ਅਗਲੇ ਟਾਂਡੇ ਦੇ ਵਿੱਚ ਜਾਂਦੀ ਹੈਗੀ ਹੈ, ਤਾਂ ਗੌਰ ਕਰੋ ਜਿਹੜਾ ਤੁਸੀਂ ਬ੍ਰਾਂਡ ਵਰਤਿਆ ਹੈਗਾ ਉਹਦੀ ਗੌਰ ਕਰੋ ਵੀ ਤੁਸੀਂ ਕਿੰਨੀ ਡੋਜ਼ ਪਾਈ, ਕਦੋਂ ਕੀਤਾ, ਹੈ ਨਾ।
ਜਿਵੇਂ ਕੋਰਾਜਨ ਆਮ ਡੋਜ਼ ਪੰਜਾਹ ਜਾਂ ਸੱਠ ਐਮ ਐਲ ਹੁੰਦੀ ਹੈ, ਇੱਥੇ ਅੱਸੀ ਐਮ ਐਲ ਹੁੰਦੀ ਹੈਗੀ ਆ। ਅਤੇ ਹੋਰ ਵੀ ਜਿੰਨੇ ਵੀ ਆਪਾਂ ਪ੍ਰੋਡਕਟ ਵਰਤਦੇ ਹੈਗੇ, ਆਮ ਫਸਲ ਦੇ ਨਾਲੋਂ ਜ਼ਿਆਦਾ ਡੋਜ਼ ਦੇਣੀ ਪੈਂਦੀ ਹੈ। ਸਵੇਰੇ ਜਾਂ ਸ਼ਾਮ ਦੇ ਟਾਈਮ ਇਹਦੇ ਵਿੱਚ ਜਿਹੜੀ ਸਪਰੇਅ ਕਰੋ, ਕਿਉਂਕਿ ਫੋਲ ਆਰਮੀ ਵਰਮ ਨਾਂ ਦੀ ਸੁੰਡੀ ਹੁੰਦੀ ਹੈ, ਇਹ ਹੌਲੀ ਹੌਲੀ ਜਿਹੜੀ ਕੰਟਰੋਲ ਹੁੰਦੀ ਹੈਗੀ ਹੈ, ਕਿਉਂਕਿ ਸਪਰੇਅ ਕਰਨ ਤੋਂ ਬਾਅਦ ਜਿਹੜੇ ਟਾਂਡੇ ਦੇ ਵਿੱਚ ਪਹਿਲਾਂ ਹੁੰਦੀ ਹੈ, ਬਾਅਦ ਦੇ ਵਿੱਚ ਉਹਨਾਂ ਟਾਂਡਿਆਂ ਦੇ ਵਿੱਚ ਹੀ ਰਹਿੰਦੀ ਹੈ।
ਅਤੇ ਕਈ ਵਾਰ ਕਿਸਾਨ ਭਰਾ ਕੀ ਕਰਦੇ ਨੇ, ਜਿਹੜੇ ਟਾਂਡੇ ਦੇ ਵਿੱਚ ਬੈਠੀ ਹੁੰਦੀ ਹੈ ਉਸ ਟਾਂਡੇ ਨੂੰ ਦੇਖ ਲੈਂਦੇ ਆ, ਅਗਲਾ ਕਹਿੰਦਾ ਬਈ ਸਾਡੇ ਨੁਕਸਾਨ ਕਰਦੀ ਹੈ, ਸਾਡੀ ਸੁੰਡੀ ਮਰੀ ਨਹੀਂ। ਜੇ ਤਾਂ ਦੇਖੋ ਬਈ ਉਸ ਟਾਂਡੇ ਤੋਂ ਅਗਲੇ ਟਾਂਡੇ ਦੇ ਵਿੱਚ ਵਗ ਗਈ, ਫਿਰ ਤਾਂ ਸਮਝ ਲਓ ਬਈ ਤੁਹਾਡੇ ਨੁਕਸਾਨ ਹੈਗੇ, ਜਿਹੜੀ ਦਵਾਈ ਤੁਸੀਂ ਨੇ ਵਰਤੀ ਹੈ ਉਹਦਾ ਪ੍ਰੋਪਰ ਕੰਮ ਨਹੀਂ ਹੋਇਆ।
ਜੇ ਨਵੇਂ ਟਾਂਡਿਆਂ ਦੇ ਵਿੱਚ ਐਂਟਰ ਕਰਦੀ ਹੈ, ਫਿਰ ਹਿਸਾਬ ਲਾ ਲਓ ਵੀ ਜਿਹੜੀ ਦਵਾਈ ਤੁਸੀਂ ਕੀਤੀ ਉਹਦਾ ਕੋਈ ਫਾਇਦਾ ਨਹੀਂ ਹੈ। ਉਸ ਤੋਂ ਬਾਅਦ ਆਉਂਦੀ ਹੈਗੀ ਆ ਨਦੀਨ।
ਅਤੇ ਜ਼ਿਆਦਾ ਪਾਣੀ ਪਾਉਣ ਦੀ ਕੋਸ਼ਿਸ਼ ਕਰੋ, ਜਦੋਂ ਇਸ ਤਰ੍ਹਾਂ ਵੱਡੀ ਮੱਕੀ ਹੋ ਗਈ ਉਦੋਂ ਵੀ ਕੋਸ਼ਿਸ਼ ਕਰੋ ਵੀ ਤੁਸੀਂ
ਇਹਦੇ ਖਾਲੀਆਂ ਦੇ ਵਿੱਚ ਨਦੀਨ ਹੁੰਦੇ ਹੈਗੇ। ਪਾਣੀ ਜਿਹੜਾ ਲਾਉਣਾ ਆਪਾਂ ਇਸ ਤਰ੍ਹਾਂ ਹੀ ਲਾਉਣਾ, ਜ਼ਿਆਦਾ ਖਾਲੀਆਂ ਨੂੰ ਭਰਨਾ ਨਹੀਂ, ਜ਼ਿਆਦਾ ਬੈੱਡਾਂ ਦੇ ਉੱਪਰ ਪਾਣੀ ਨਹੀਂ ਚਾੜਨਾ। ਜਦੋਂ ਬੈੱਡਾਂ ਦੇ ਉੱਪਰ ਪਾਣੀ ਚੜ੍ਹ ਜਾਂਦਾ, ਬੈੱਡ ਕਠੋਰ ਹੋ ਜਾਂਦਾ, ਕਰੜੇ ਹੋ ਜਾਂਦੇ ਆ।
ਦੋ ਦੋ ਤਿੰਨ ਤਿੰਨ ਨੋਜ਼ਲ ਵਾਲੀਆਂ ਪਾਈਪਾਂ ਹੁੰਦੀਆਂ ਨੇ ਨਾ, ਇਕੱਲੇ ਇਕੱਲੇ ਖੁੱਡ ਦੇ ਉੱਪਰ ਪੈਂਦੀ ਹੈ। ਇਹਦੀ ਸਪਰੇਅ ਜਦ ਜਿੰਨੀ ਚਿਰ ਤੁਸੀਂ ਗੋਭ ਦੇ ਵਿੱਚ ਸਪਰੇਅ ਨਹੀਂ ਪਾਉਂਦੇ, ਇਹ ਦਵਾਈ ਕੰਮ ਨਹੀਂ ਕਰਦੀ।
ਉਸ ਤੋਂ ਬਾਅਦ ਜਿਹੜੀ ਮੱਕੀ ਡੈਮੇਜ ਹੋ ਜਾਂਦੀ, ਫਿਰ ਕਿਸੇ ਵੀ ਗਰੋਥ ਵਾਲੀ ਦਵਾਈ ਦੇ ਨਾਲ ਇਹਦਾ ਹੱਲ ਨਹੀਂ ਹੁੰਦਾ।
ਜਦੋਂ ਤੁਹਾਡੀ ਮੱਕੀ ਛੋਟੀ ਹੈਗੀ ਆ ਤਾਂ ਪਹਿਲੀ ਸਪਰੇਅ ਕੋਸ਼ਿਸ਼ ਕਰੋ ਪੰਜ ਸੌ ਪੰਜ, ਜਿਹਨੂੰ ਆਪਾਂ ਕਲੋਰੋਸੈਪਟਰ ਕਹਿੰਦੇ ਹਾਂ, ਨਾਲ ਉਹਦੇ ਕੋਰਾਜਨ ਪਾ ਸਕਦੇ ਹੋ, ਚਾਹੇ ਨਾਲ ਉਹਦੇ ਡੈਲੀਗੇਟ ਪਾ ਲਓ, ਚਾਹੇ ਨਾਲ ਉਹਦੇ ਇੱਕ ਪੁਆਇੰਟ ਨੌ ਪਾ ਲਓ ਸੁੰਡੀ ਵਾਸਤੇ, ਕਿਉਂਕਿ ਜਿਹੜੀ ਕੀੜੀ ਹੁੰਦੀ ਹੈ ਨਾ, ਉਹ ਬਰੀਕ ਬਰੀਕ ਜਿਹੀ ਹੁੰਦੀ ਹੈ, ਪੱਤਿਆਂ ਨੂੰ ਖੁਰਚ ਖੁਰਚ ਕੇ ਚਿੱਟਾ ਕਰ ਦਿੰਦੇ ਆ।
ਦੂਸਰੇ ਨੰਬਰ 'ਤੇ ਆਉਂਦੇ ਆ ਨਦੀਨ। ਨਦੀਨਾਂ ਦੇ ਵਿੱਚ ਜਿਵੇਂ ਹੁਣ ਇਹ ਤਾਂ ਚਲੋ ਆਲੂ ਵਾਲਾ ਹੈ ਨਾ, ਕਣਕ ਵਾਲੇ ਵੱਢ ਦੇ ਵਿੱਚ ਕਣਕ ਵਗੈਰਾ ਹਰੀ ਹੁੰਦੀ ਹੈ ਜਾਂ ਸੌਂਫ ਜ਼ਿਆਦਾ ਹਰੀ ਹੁੰਦੀ ਹੈ, ਸੱਠੀ ਹੁੰਦੀ ਹੈ, ਤਾਂਦਲਾ ਹੁੰਦਾ ਜਾਂ ਕਿਤੇ ਨਾ ਕਿਤੇ ਅਗੇਤੀਆਂ ਬੀਜੀਆਂ ਨੂੰ ਉਹਨਾਂ 'ਚ ਵਾਤੂ ਵਗੈਰਾ ਵੀ ਹੁੰਦਾ ਹੈਗਾ। ਉਹਦੇ ਲਈ ਜਿਵੇਂ ਲੋਡਸ
ਅੱਗੇ ਲੋਆਂ ਚੱਲਣੀਆਂ, ਉਦੋਂ ਆਪਾਂ ਨੂੰ ਜਿਹੜੀ ਜ਼ਿਆਦਾ ਮਿਲੂ।
ਇਹਦੀ ਸੀਐਂਟਾ ਕੰਪਨੀ ਦੀ ਕਲੇਅਰ ਐਕਸਟਰਾ ਆਉਂਦੀ ਹੈ ਅਤੇ ਐਫ ਐਮ ਸੀ ਦੀ ਗਲਾਡੋ ਆਉਂਦੀ ਹੈ, ਵਾਸਪ ਦੀ ਟਰੇਂਜਰ ਆਉਂਦੀ ਹੈ।
ਹੁਣ ਇਹ ਫੋਲ ਆਰਮੀ ਵਰਮ ਨਾਂ ਦੀ ਸੁੰਡੀ ਨੇ ਨੁਕਸਾਨ ਕੀਤਾ। ਸਪਰੇਅ ਕਰਨੀ ਲੇਟ ਨਾ ਕਰੋ, ਸਪਰੇਅ ਹਿਸਾਬ ਦੇ ਨਾਲ ਕਰੋ।
ਹੋਰ ਕਾਫੀ ਵੀ ਬ੍ਰਾਂਡ ਹੈਗੇ ਆ ਜੋ ਆਪਾਂ ਵਰਤ ਸਕਦੇ ਹਾਂ, ਜਿਨ੍ਹਾਂ ਦੇ ਵਿੱਚ ਐਂਟਰਾਜਨ ਮਿਕਸ ਵੀ ਹੁੰਦੀ ਹੈ ਅਤੇ ਅਲੱਗ ਦੀ ਤੌਰ ਤੋਂ ਤੁਸੀਂ ਵੀ ਪਾ ਸਕਦੇ ਹੋ।
ਜੇ ਤੁਹਾਨੂੰ ਲੱਗਦਾ ਵੀ ਦਸਵੇਂ ਦਿਨ ਸਪਰੇਅ ਮੋੜਨੀ ਹੈ ਤਾਂ ਦਸਵੇਂ ਦਿਨ ਹੀ ਸਪਰੇਅ ਮੋੜੋ। ਇਹ ਨਾ ਹੋਵੇ ਵੀ ਅਸੀਂ ਬ੍ਰਾਂਡ ਕਰ ਲਿਆ ਬਾਈ ਸਾਡੇ ਨੁਕਸਾਨ ਨਹੀਂ ਹੋਣਾ, ਕਿਉਂਕਿ ਆਪਦੀ ਮੱਕੀ ਦੀ ਤੁਸੀਂ ਹੁਣ ਤੋਂ ਹੀ ਜਿਹੜੀ ਗੌਰ ਰੱਖਣੀ ਹੈਗੀ।
ਗਿੱਲੇ ਗਿੱਲੇ ਉਹਦੇ ਵਿੱਚ ਸਪਰੇਅ ਕਰਨੀ ਹੈਗੀ, ਕਿਉਂਕਿ ਜਿਹੜੇ ਦੇਖੋ ਨਦੀਨ ਹੈਗੇ ਹਨ, ਉਹ ਫਸਲ ਦੀ ਖੁਰਾਕ ਵੀ ਵੱਧ ਲੈਂਦੇ ਆ ਅਤੇ।
ਇੱਕ ਪਾਣੀ ਲਾਉਣ ਦਾ ਤਰੀਕਾ ਵੀ ਆ ਕਿਸਾਨ ਦਾ ਬਹੁਤ ਵਧੀਆ ਤਰੀਕਾ, ਖਾਲੀਆਂ ਦੇ ਵਿੱਚ ਪਾਣੀ ਲਾਓ, ਬੈੱਡ ਸੁੱਕੇ ਰੱਖੋ, ਬੈੱਡਾਂ ਦੇ ਉੱਪਰ ਕਦੇ ਵੀ ਪਾਣੀ ਨਾ ਚੜ੍ਹਨ ਦਿਓ। ਜੇ ਬੈੱਡਾਂ 'ਤੇ ਪਾਣੀ ਚੜ੍ਹ ਗਿਆ ਤਾਂ ਉੱਤੇ ਦੇਖੋ ਬਾਈ ਸੱਠੀ ਵੀ ਹੋਣੀ ਆ, ਤਾਂਦਲਾ ਵੀ ਹੋਣਾ ਅਤੇ ਵਾਥੂ ਵੀ ਹੋਣਾ, ਕਿਉਂਕਿ ਆਲੂ ਵਾਲਾ ਏਰੀਆ ਹੈ ਨਾ, ਵੀ ਜਿੱਥੇ ਕਣਕ ਵੀ ਕਣਕ ਵਾਲਾ ਵੱਢ ਹੁੰਦਾ ਬਈ ਉੱਥੇ ਕਣਕ ਜ਼ਿਆਦਾ ਹਰੀ। ਕਹਿਣ ਦਾ ਮਤਲਬ ਵੀ ਜਿਹੜੇ ਤੁਹਾਡੇ ਵਿਚਾਰਲਾ ਪੈੜਾ ਹੈਗਾ ਉਹਨੂੰ ਗਿ ਸੁੱਕਾ ਰੱਖੋ ਅਤੇ ਖਾਲੀ ਦੇ ਵਿੱਚ ਹੌਲੀ ਹੌਲੀ ਹਲਕਾ ਹਲਕਾ ਜਿਹੜਾ ਪਾਣੀ ਲੱਗਿਆ ਹੋਵੇ। ਜਦੋਂ ਇੱਕ ਵਾਰੀ ਇਹਦੇ ਬੈੱਡ ਕਰੜੇ ਹੋ ਗਏ, ਬੈੱਡ ਕਰੜੇ ਹੋਣ ਤੋਂ ਬਾਅਦ ਬਈ ਕੋਈ ਵੀ ਤੁਸੀਂ ਗਰੋਥ ਵਾਸਤੇ ਵਰਤੋਗੇ ਤਾਂ ਤੁਹਾਡੇ ਉੱਥੇ ਕੰਮ ਨਹੀਂ ਕਰਨਾ, ਕਿਉਂਕਿ ਇੱਕ ਵਾਰੀ ਜਦੋਂ ਇਹਦੀ ਜੜ੍ਹ ਡੈਮੇਜ ਹੋ ਗਈ, ਜ਼ਿਆਦਾ ਪਾਣੀ ਲੱਗਣ ਦੇ ਨਾਲ ਇਹਦੀ ਬੈੱਡ ਕਰੜਾ ਹੋ ਗਿਆ, ਫਿਰ ਕਿਸੇ ਵੀ ਗਰੋਥ ਪ੍ਰਮੋਟਰ ਦੇ ਨਾਲ ਇਹ ਇੱਥੇ ਕੰਮ ਜਿਹੜਾ ਨਹੀਂ ਹੋਣਾ। ਯੂਰੀਆ ਪਾਉਣੀ ਹੈ ਤੁਸੀਂ ਨੱਕੇ 'ਚ ਰੱਖ ਦਿਓ ਜਾਂ ਇਕੱਲਾ ਇਕੱਲਾ ਖਾਲੀ ਦੇ ਵਿੱਚ ਛਿੱਟਾ ਦੇ ਦਿਓ। ਸਪਰੇਅ ਕਰਨੀ ਆ ਬਾਈ ਸਵੇਰ ਟਾਈਮ ਜਾਂ ਸ਼ਾਮ ਸ਼ਾਮ ਦੇ ਟਾਈਮ ਇਕੱਲੇ ਇਕੱਲੇ ਖੁੱਡ 'ਤੇ ਵਰਤੋ ਜਾਂ ਦੋ ਦੋ ਤਿੰਨ ਤਿੰਨ ਨੋਜ਼ਲ ਵਾਲੀਆਂ ਪਾਈਪਾਂ ਵਰਤਦੇ ਹੈਗੇ ਆ। ਅਤੇ ਉਸ ਤੋਂ ਬਾਅਦ ਆਉਂਦੀ ਆ ਹਰਬੀਸਾਈਡ। ਹਰਬੀਸਾਈਡ ਦੇ ਵਿੱਚ ਬਈ ਜਿਵੇਂ ਆਪਾਂ ਸੀਐਂਟਾ ਦੀ ਕਲੇਰਿਸਟਾ ਵਰਤਦੇ ਹਾਂ, ਐਫ ਐਮ ਸੀ ਦੀ ਗਲਾਡੋ ਵਰਤਦੇ ਹਾਂ, ਬਾਸ ਦੀ ਟਰੇਂਜਰ ਵਰਤਦੇ ਹਾਂ, ਹੋਰ ਵੀ ਕਾਫੀ ਕੰਪਨੀਆਂ ਦੇ ਸੇਮ ਟੈਕਨੀਕਲ ਆਉਂਦੇ, ਜਿਵੇਂ ਲੋਡਸ ਵਾਲਾ ਟੈਕਨੀਕਲ ਆਉਂਦਾ ਵੈਰ ਕੰਪਨੀ ਦਾ, ਇਸ ਤਰ੍ਹਾਂ ਦੇ ਸੇਮ ਟੈਕਨੀਕਲ ਕਾਫੀ ਕੰਪਨੀਆਂ ਦੇ ਆਉਂਦੇ ਹੈਗੇ ਆ। ਤੁਸੀਂ ਨਦੀਨਾਂ ਨੂੰ ਵੀ ਸਮੇਂ ਦੇ ਹਿਸਾਬ ਦੇ ਨਾਲ ਕੰਟਰੋਲ ਕਰੋ, ਕਿਉਂਕਿ ਸੱਠੀ ਦੇ ਵਿੱਚ ਸਭ ਤੋਂ ਵੱਧ ਸੁੰਡੀ ਆਉਂਦੀ ਹੈ, ਤਾਂਦਲੇ ਦੇ ਵਿੱਚ ਸਭ ਤੋਂ ਵੱਧ ਸੁੰਡੀ ਆਉਂਦੀ ਹੈ, ਉਹਦੇ ਨਾਲ ਵੀ ਫਸਲ ਦਾ ਜਿਹੜਾ ਨੁਕਸਾਨ ਆਪਣੇ ਖੇਤਾਂ ਦੇ ਵਿੱਚ ਆਪਾਂ ਨੂੰ ਜਿਹੜਾ ਦੇਖਣ ਨੂੰ ਜ਼ਿਆਦਾ ਮਿਲਦਾ, ਕਿਉਂਕਿ ਫੋਲ ਆਰਮੀ ਵਰਮ ਨਾਂ ਦੀ ਸੁੰਡੀ ਬਾਈ ਕਾਫੀ ਨੁਕਸਾਨ ਕਰਦੀ ਹੈ ਅਤੇ ਹਰਬੀਸਾਈਡ ਜਿਹੜੇ ਨਦੀਨ ਆ ਉਹ ਵੀ ਆਪਣੀ ਫਸਲ ਦੀ ਖੁਰਾਕ ਵੱਧ ਲੈਂਦੇ ਆ। ਇਸ ਲਈ ਨਦੀਨਾਂ ਨੂੰ ਵੀ ਸਮੇਂ ਨਾਲ ਕੰਟਰੋਲ ਕਰੋ ਅਤੇ ਸੁੰਡੀ ਦਾ ਵੀ ਖਾਸ ਜਿਹੜਾ ਇਹਦੇ ਵਿੱਚ ਤੁਸੀਂ ਨੇ ਧਿਆਨ ਰੱਖਣਾ ਹੈਗਾ। ਜਿਵੇਂ ਇਹਦੇ ਵਿੱਚ ਤੁਸੀਂ ਕੈਲਸ਼ੀਅਮ ਵਰਤ ਸਕਦੇ ਹੋ, ਜ਼ਿੰਕ ਦੀ ਸਪਰੇਅ ਕਰ ਸਕਦੇ ਹੋ, ਕਿਉਂਕਿ ਐਨ ਪੀ ਕੇ ਤੱਤਾਂ ਵਾਲੀਆਂ ਸਪਰੇਹਾਂ ਵੀ ਕਰਨੀਆਂ ਜਿਹੜੀਆਂ ਕਾਫੀ ਜ਼ਰੂਰੀ ਹੈਗੀਆਂ ਨੇ, ਕਿਉਂਕਿ ਮੱਕੀ ਦੀ ਫਸਲ ਜੇ ਗੱਲ ਕਰੀਏ ਆਲੂ ਵਾਲੇ ਏਰੀਏ ਵਿੱਚ ਪਕਾਵੀਂ ਲੱਗਦੀ ਹੈ ਅਤੇ ਕਣਕ ਵਾਲੇ ਏਰੀਏ ਦੇ ਵਿੱਚ ਸਾਈਲੇਜ ਵਾਸਤੇ, ਚਾਰ ਵਾਸਤੇ ਜਿਹੜੀ ਮੱਕੀ ਲੱਗਦੀ ਹੈਗੀ ਹੈ। ਪਹਿਲੇ ਚਾਲੀ ਪੰਤਾਲੀ ਦਿਨ ਵੀ ਗੌਰ ਰੱਖਣੀ ਪੈਂਦੀ ਹੈ ਸੁੰਡੀ ਦੀ। ਉਸ ਤੋਂ ਬਾਅਦ ਜਦੋਂ ਇਹਦੇ ਵਿੱਚ ਦਾਣਾ ਬਣਨਾ ਹੁੰਦਾ ਉਦੋਂ ਗੁੱਲ ਦੇ ਵਿੱਚ ਵੀ ਜਿਹੜੀ ਸੁੰਡੀ ਕਿਤੇ ਨਾ ਕਿਤੇ ਐਂਟਰ ਕਰਦੀ ਹੈਗੀ। ਬਾਕੀ ਕਿਸਾਨ ਭਰਾ ਕਾਫੀ ਸਾਲਾਂ ਤੋਂ ਲਾ ਰਹੇ ਆ, ਸਾਰੇ ਕਿਸਾਨ ਜਾਣੂ ਹੈਗੇ ਆ। ਅਤੇ ਜੇ ਤੁਹਾਡੇ ਇਸ ਤਰ੍ਹਾਂ ਪ੍ਰੋਬਲਮ ਹੈਗੀ, ਜਿਹੜੇ ਟਾਂਡੇ ਦੇ ਵਿੱਚ ਸੁੰਡੀ ਤੁਹਾਡੇ ਬੈਠੀ ਆ, ਦਵਾਈ ਕਰਨ ਤੋਂ ਬਾਅਦ ਜੇ ਉਦੋਂ ਬਾਅਦ ਅਗਲੇ ਟਾਂਡੇ ਜਾਂਦੀ ਹੈ ਜਾਂ ਜ਼ਿਆਦਾ ਨੁਕਸਾਨ ਕਰਦੇ, ਤਾਂ ਗੌਰ ਕਰੋ, ਗੌਰ ਕਰਕੇ ਤੁਸੀਂ ਦੁਬਾਰੇ ਸਪਰੇਅ ਕਰਨ ਦਾ ਜਿਹੜਾ ਤੁਸੀਂ ਮਨ ਬਣਾ ਸਕਦੇ ਹੋ, ਕਿਉਂਕਿ ਅੱਜ ਮੈਂ ਇਹ ਪਲਾਟ ਦੇਖਿਆ ਹੈਗਾ, ਕਿਤੇ ਨਾ ਕਿਤੇ ਸੁੰਡੀ ਇਹਦੇ ਵਿੱਚ ਹਲੇ ਵੀ ਦਿਖਦੀ ਹੈਗੀ ਪੁਰਾਣੇ ਟਾਂਡਿਆਂ ਦੇ ਵਿੱਚ। ਕਿਉਂਕਿ ਜੇ ਤੁਹਾਨੂੰ ਲੱਗਦਾ ਵੀ।